Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਇਸ ਵਕਤ ਦੀ ਨਿਕਲ ਕੇ ਆ ਰਹੀ ਹੈ। ਜੇਕਰ ਤੁਸੀਂ ਸੰਯੁਕਤ ਰਾਜ ਵਿੱਚ ਇੱਕ ਹੁਨਰਮੰਦ ਵਿਦੇਸ਼ੀ ਕਰਮਚਾਰੀ ਹੋ, ਨਵੇਂ ਮੌਕਿਆਂ ਤੇ ਵਿਚਾਰ ਕਰ ਰਹੇ ਹੋ, ਤਾਂ ਕੈਨੇਡਾ ਉੱਤਰ ਵੱਲ ਜਾਣ ਲਈ ਮਜਬੂਰ ਕਰਨ ਵਾਲੇ ਕਾਰਨ ਪੇਸ਼ ਕਰਦਾ ਹੈ। ਐਕਸਪ੍ਰੈਸ ਐਂਟਰੀ ਸਾਲ ਅੰਤ ਦੀ ਰਿਪੋਰਟ 2023 ਦੇ ਅਨੁਸਾਰ ਸੰਯੁਕਤ ਰਾਜ ਅਮਰੀਕਾ ਲਗਾਤਾਰ ਕੈਨੇਡੀਅਨ ਪਰਮਾਨੈਂਟ ਰੈਜ਼ੀਡੈਂਸੀ PR ਲਈ ਬਿਨੈਕਾਰ ਲਈ ਸੱਦੇ ਗਏ ਉਮੀਦਵਾਰਾਂ ਲਈ ਨਿਵਾਸ ਦੇ ਚੋਟੀ ਦੇ ਦੇਸ਼ਾਂ ਵਿੱਚੋਂ ਇੱਕ ਹੈ। ਸਾਂਝੀ ਸਰਹੱਦ 'ਤੇ ਲੰਮੇ ਸਮੇਂ ਤੋਂ ਚੱਲ ਰਹੇ ਸਬੰਧਾਂ ਦੇ ਨਾਲ ਕੈਨੇਡਾ ਅਤੇ ਅਮਰੀਕਾ ਨਜ਼ਦੀਕੀ ਸੰਬੰਧ ਕਾਇਮ ਰੱਖਦੇ, ਜੋ ਤਬਦੀਲੀਆਂ ਨੂੰ ਆਸਾਨ ਕਰ ਸਕਦੇ ਨੇ। ਜੇਕਰ ਤੁਸੀਂ ਅਮਰੀਕਾ ਵਿੱਚ ਇੱਕ ਹੁਨਰਮੰਦ ਵਿਦੇਸ਼ੀ ਕਰਮਚਾਰੀ ਹੋ ਤਾਂ ਕੈਨੇਡਾ ਵਿੱਚ ਆਵਾਸ ਕਰਨ ਬਾਰੇ ਵਿਚਾਰ ਕਰ ਰਹੇ ਹੋ, ਤਾਂ ਕੁਝ ਕੁ ਗੱਲਾਂ ਤੇ ਤੁਹਾਨੂੰ ਧਿਆਨ ਦੇਣ ਦੀ ਜ਼ਰੂਰਤ ਹੈ। ਸਥਾਈ ਨਿਵਾਸ ਲਈ ਤੇਜ਼ ਰਸਤੇ। ਕੈਨੇਡਾ ਪਰਮਾਨੈਂਟ ਰੈਜ਼ੀਡੈਂਸੀ PR ਲਈ ਰਸਤੇ ਪੇਸ਼ ਕਰਦਾ ਹੈ, ਜੋ ਅਮਰੀਕਾ ਵਿੱਚ ਗ੍ਰੀਨ ਕਾਰਡ ਦੇ ਬਰਾਬਰ ਨੇ। ਸਭ ਤੋਂ ਪ੍ਰਸਿੱਧ ਰੂਟਾਂ ਵਿੱਚੋਂ ਇੱਕ ਐਕਸਪ੍ਰੈਸ ਐਂਟਰੀ ਸਿਸਟਮ, ਜੋ ਉਮਰ, ਸਿੱਖਿਆ, ਕੰਮ ਤਜਰਬਾ, ਭਾਸ਼ਾ ਦੀ ਮੁਹਾਰਤ ਵਰਗੇ ਕਾਰਕਾਂ ਦੇ ਆਧਾਰ ਤੇ ਉਮੀਦਵਾਰ ਦਾ ਸਕੋਰ ਕਰਦਾ ਹੈ। ਅਮਰੀਕਾ ਵਿੱਚ ਬਹੁਤ ਸਾਰੇ ਹੁਨਰਮੰਦ ਵਿਦੇਸ਼ੀ ਕਾਮੇ ਕੈਨੇਡਾ ਦੇ ਫੈਡਰਲ ਸਕਿਲਡ ਵਰਕਰ ਪ੍ਰੋਗਰਾਮ ਲਈ ਯੋਗ ਹੋਣ ਦੀ ਸੰਭਾਵਨਾ ਰੱਖਦੇ ਨੇ, ਜਿਸ ਨਾਲ ਉਹ ਇੱਕ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਬਣਾਉਣ ਅਤੇ ਐਕਸਪ੍ਰੈਸ ਐਂਟਰੀ ਪੂਲ ਦਾ ਦਾਖਲ ਹੋਣ ਦੇ ਯੋਗ ਬਣਦੇ ਨੇ। ਪੂਲ ਵਿੱਚ ਸਭ ਤੋਂ ਉੱਚੇ ਦਰਜੇ ਵਾਲੇ ਵਿਅਕਤੀ Immigration, Refugee and Citizenship Canada IRCC ਸਮੇਂ-ਸਮੇਂ ਤੇ ਆਯੋਜਿਤ ਡਰਾਅ ਦੌਰਾਨ PR ਲਈ ਅਰਜ਼ੀ ਦੇਣ ਲਈ ਸੱਦਾ ਦਿੱਤਾ ਜਾਂਦਾ ਹੈ। ਇੱਕ ਚੋਟੀ ਦੇ ਦਰਜੇ ਵਾਲੇ ਉਮੀਦਵਾਰ ਨੂੰ ਪੂਲ ਵਿੱਚ ਦਾਖਲ ਹੋਣ ਦੇ ਕੁਝ ਹਫ਼ਤਿਆਂ ਦੇ ਅੰਦਰ ਆਰਜ਼ੀ ITA ਲਈ ਸੱਦਾ ਪ੍ਰਾਪਤ ਹੋ ਸਕਦਾ ਹੈ। ਆਪਣੇ ITA ਜਵਾਬ ਤੋਂ ਬਾਅਦ ਇੱਕ ਸਫਲ ਉਮੀਦਵਾਰ ਸਿਰਫ ਕੁਝ ਮਹੀਨਿਆਂ ਦੇ ਅੰਦਰ ਹੀ ਸਥਾਈ ਨਿਵਾਸ ਪ੍ਰਾਪਤ ਕਰ ਸਕਦੇ ਨੇ, 5 ਮਹੀਨੇ ਨਵੇਂ ਪ੍ਰੋਸੈਸਿੰਗ ਜੋ ਸਮਾਂ। ਇਸ ਦੇ ਉਲਟ US ਰੁਜ਼ਗਾਰ ਅਧੀਨ ਗ੍ਰੀਨ ਕਾਰਡ ਪ੍ਰਾਪਤ ਕਰਨਾ ਇੱਕ ਲੰਮੀ ਤੇ ਅਨਿਸ਼ਚਿਤ ਪ੍ਰਕਿਰਿਆ ਹੋ ਸਕਦੀ ਹੈ। ਇਹ ਅਕਸਰ ਰੁਜ਼ਗਾਰਦਾਤਾਵਾਂ ਲਈ ਸਪਾਂਸਰਸ਼ਿਪ ਤੇ ਨਿਰਭਰ ਕਰਦੀ ਹੈ, ਇਸ ਲਈ ਕਈ ਸਾਲ ਲੱਗ ਸਕਦੇ ਨੇ। ਖਾਸ ਗੱਲ ਇਹ ਹੈ ਕਿ ਭਾਰਤ ਅਤੇ ਚੀਨ ਵਰਗੇ ਉੱਚ ਮੰਗ ਵਾਲੇ ਦੇਸ਼ਾਂ ਦੇ ਬਿਨੈਕਾਰਾਂ ਲਈ ਇਹਨਾਂ ਬਿਨੈਕਾਰਾਂ ਦੀ ਪ੍ਰਤੀਕਿਰਿਆ ਦਾ ਸਮਾਂ ਇੱਕ ਦਹਾਕੇ ਤੋਂ ਵੀ ਵੱਧ ਲੱਗ ਸਕਦਾ ਹੈ। ਨਾਗਰਿਕਤਾ ਲਈ ਤੇਜ਼ ਰਸਤੇ। ਕੈਨੇਡੀਅਨ ਸਥਾਈ ਨਿਵਾਸ ਜੋ ਪਿਛਲੇ 5 ਸਾਲਾਂ ਵਿੱਚੋਂ 3 ਸਾਲਾਂ ਤੋਂ ਦੇਸ਼ ਵਿੱਚ ਰਹਿ ਰਹੇ ਨੇ, ਉਹ ਕੈਨੇਡੀਅਨ ਨਾਗਰਿਕਤਾ ਲਈ ਅਰਜ਼ੀ ਦੇ ਸਕਦੇ ਨੇ। US ਵਿੱਚ ਗ੍ਰੀਨ ਕਾਰਡ ਧਾਰਕ ਇੱਕ ਕਾਨੂੰਨੀ ਸਥਾਈ ਨਿਵਾਸ ਬਣਨ ਲਈ 5 ਸਾਲਾਂ ਬਾਅਦ, ਤਾਂ ਜੇਕਰ ਉਹ ਅਮਰੀਕੀ ਨਾਗਰਿਕ ਨਾਲ ਵਿਆਹਿਆ ਹੋਇਆ ਤਾਂ ਉਹ 3 ਸਾਲ ਬਾਅਦ ਨਾਗਰਿਕ ਬਣ ਸਕਦਾ ਹੈ। ਕੰਮ ਜੀਵਨ ਦਾ ਜਿੱਥੇ ਸੰਤੁਲਨ। ਕੈਨੇਡਾ ਵਿੱਚ ਕੰਮ ਜੀਵਨ ਦੇ ਸੰਤੁਲਨ ਦੀ ਕਦਰ ਕੀਤੀ ਜਾਂਦੀ ਹੈ। ਕੁਝ ਪ੍ਰਾਂਤਾਂ ਵਿੱਚ ਕਾਨੂੰਨ ਲਾਗੂ ਕੀਤੇ ਕੰਮ ਤੋਂ ਬਾਅਦ ਸੰਚਾਰ ਨੂੰ ਰੋਕਦੇ ਨੇ, ਕਰਮਚਾਰੀਆਂ ਨੂੰ ਜਿੱਥੇ ਡਿਸਕਨੈਕਟ ਕਰਨ ਦਾ ਅਧਿਕਾਰ ਦਿੰਦੇ ਨੇ। ਕਾਨੂੰਨੀ ਛੁੱਟੀਆਂ, ਜੋ ਛੁੱਟੀ ਵਾਲੇ ਦਿਨ ਦਿੱਤੀ ਜਾਂਦੀ ਹੈ, ਵੀ ਕੈਨੇਡਾ ਦੇ ਅੰਦਰ ਸੱਭਿਆਚਾਰ ਦਾ ਇੱਕ ਮਹੱਤਵਪੂਰਨ ਹਿੱਸਾ ਨੇ। ਕੁਝ ਛੁੱਟੀਆਂ ਦੇਸ਼ ਭਰ ਵਿੱਚ ਮਨਾਈਆਂ ਜਾਂਦੀਆਂ ਨੇ, ਜਿਵੇਂ ਕਿ New Year, Good Day Friday, Canada Day, Labour Day, Christmas, ਜਦੋਂ ਕਿ ਹੋਰ ਵਿਅਕਤੀਗਤ ਪ੍ਰਾਂਤਾਂ ਦੇ ਨਾਲ ਖਾਸ ਨੇ। ਔਸਤਨ ਕੈਨੇਡੀਅਨ ਨੂੰ ਹਰ ਸਾਲ 10 ਤੋਂ 13 ਅਜਿਹੀਆਂ ਛੁੱਟੀਆਂ ਮਿਲਦੀਆਂ ਨੇ। ਇਹ ਉਹ ਸੂਬੇ ਤੇ ਨਿਰਭਰ ਕਰਦੀ ਜਿੱਥੇ ਉਹ ਰਹਿੰਦੇ ਨੇ। ਇਸ ਦੇ ਉਲਟ ਸੰਯੁਕਤ ਰਾਜ ਅਮਰੀਕਾ ਵਿੱਚ 11 ਸੰਘੀ ਛੁੱਟੀਆਂ ਨੂੰ ਮਾਨਤਾ ਦਿੰਦੀ ਹੈ, ਪਰ ਨਿੱਜੀ ਮਾਲਕਾਂ ਨੂੰ ਉਹਨਾਂ ਦੀ ਪਾਲਣਾ ਕਰਨ ਦੀ ਲੋੜ ਨਹੀਂ ਹੈ। ਸਾਰੇ ਕੈਨੇਡੀਅਨ ਅਧਿਕਾਰ ਖੇਤਰ ਇਹ ਹੁਕਮ ਦਿੰਦੇ ਨੇ ਕਿ ਰੁਜ਼ਗਾਰਦਾਤਾ ਕਰਮਚਾਰੀਆਂ ਨੂੰ ਪ੍ਰਤੀ ਘੰਟੇ ਘੱਟੋ ਘੱਟ 2 ਹਫ਼ਤੇ ਜਾਂ ਫਿਰ ਕੁੱਲ ਉਜਾਰਤ 4% ਅਦਾਇਗੀ ਛੁੱਟੀ ਪ੍ਰਦਾਨ ਕਰਦਾ ਹੈ ਅਤੇ ਲੰਮੇ ਸਮੇਂ ਦੇ ਕਰਮਚਾਰੀਆਂ ਦੇ ਲਈ ਅਕਸਰ 3 ਹਫ਼ਤੇ ਜਾਂ ਵੱਧ। ਕੈਨੇਡਾ ਅਧਿਕਾਰਕ ਖੇਤਰਾਂ ਵਿੱਚ ਵੀ ਅਜਿਹੀ ਲੋੜ ਹੁੰਦੀ ਹੈ ਰੁਜ਼ਗਾਰਦਾਤਾ ਨੂੰ ਤੁਹਾਡੇ ਰੁਜ਼ਗਾਰ ਦੇ ਅੰਤ ਵਿੱਚ ਕਿਸੇ ਵੀ ਅਜਾਰਤ ਛੁੱਟੀ ਦਾ ਭੁਗਤਾਨ ਕਰਨ। ਇਸ ਦੇ ਉਲਟ ਬਹੁਤ ਸਾਰੇ US ਅਧਿਕਾਰੀ ਖੇਤਰ ਕੋਈ ਵੀ ਘੱਟੋ ਘੱਟ ਛੁੱਟੀ ਨਹੀਂ ਦਿੰਦੇ ਅਤੇ ਬਹੁਤ ਸਾਰੇ ਰਾਜਾਂ ਵਿੱਚ ਰੁਜ਼ਗਾਰਦਾਤਾਵਾਂ ਨੂੰ ਸਮਾਪਤੀ ਅਤੇ ਛੁੱਟੀ ਦੇ ਸਮੇਂ ਭੁਗਤਾਨ ਕਰਨ ਦੀ ਲੋੜ ਹੁੰਦੀ ਹੈ। ਇੱਕ ਕਰਮਚਾਰੀ ਦੇ ਵਿਛੋੜੇ ਦੀ ਤਨਖਾਹ ਭੁਗਤਾਨ ਕੀਤਾ ਜਾਂਦਾ, ਉਹਨਾਂ ਨੂੰ ਗੁੰਮ ਹੋਏ ਤਨਖਾਹ ਲਈ ਮੁਆਵਜ਼ਾ ਦਿੱਤਾ ਜਾ ਸਕੇ ਜਦੋਂ ਉਹ ਬਿਨੈਕਾਰ ਲੰਮੇ ਕਾਰਨ ਬਿਨਾਂ ਲੰਬੇ ਛੁੱਟੀ ਦੀ ਜੋ ਨੋਟਿਸ ਕਰਦੇ ਨੇ, ਉਹ ਸਮਾਪਤ ਹੋ ਜਾਂਦਾ ਹੈ। ਸਾਰੇ ਕੈਨੇਡੀਅਨ ਖੇਤਰ ਅਧਿਕਾਰ ਖੇਤਰ ਕਾਨੂੰਨੀ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢਣ ਵੇਲੇ ਬਰਖਾਸਤਗੀ ਦੇ ਨੋਟਿਸ ਦੇ ਬਦਲੇ ਭੁਗਤਾਨ ਕਰਨ ਲਈ ਇੱਕ ਹਫ਼ਤੇ ਘੱਟੋ ਘੱਟ ਲੋੜ ਪ੍ਰਦਾਨ ਕਰਦਾ। ਇਸ ਦਾ ਮਤਲਬ ਇਹ ਹੈ ਕਿ ਜੇਕਰ ਤੁਸੀਂ ਕੈਨੇਡਾ ਵਿੱਚ ਨੌਕਰੀ ਤੋਂ ਕੱਢੇ ਹੋ ਤਾਂ ਤੁਸੀਂ ਘੱਟੋ ਘੱਟ ਇੱਕ ਹਫ਼ਤੇ ਦਾ ਨੋਟਿਸ ਜਾਂ ਫਿਰ ਇੱਕ ਹਫ਼ਤੇ ਦੀ ਤਨਖਾਹ ਪ੍ਰਾਪਤ ਕਰਨ ਦੀ ਉਮੀਦ ਕਰ ਸਕਦੇ ਹੋ ਅਤੇ ਅਕਸਰ ਹੋਰ, ਕਿਉਂਕਿ ਇਹ ਘੱਟੋ ਘੱਟ ਤੁਹਾਡੇ ਕਾਰਜਕਾਲ ਨਾਲ ਵਾਧੇ ਨੇ। ਇਹਦੇ ਨਾਲ ਹੀ ਸੰਯੁਕਤ ਰਾਜ ਅਮਰੀਕਾ ਦੇ ਉਲਟ ਕੈਨੇਡਾ ਵਿੱਚ ਟੈਕਸਾਂ ਦੁਆਰਾ ਫੰਡ ਕੀਤੇ ਗਏ ਇੱਕ ਯੂਨੀਵਰਸਲ ਹੈਲਥ ਕੇਅਰ ਸਿਸਟਮ, ਸਾਰੇ ਸਥਾਈ ਨਿਵਾਸੀ ਜਨਤਕ ਸਿਹਤ ਬੀਮੇ ਲਈ ਅਰਜ਼ੀ ਕਰ ਸਕਦੇ ਨੇ। ਕੈਨੇਡਾ ਵਿੱਚ ਜੇਕਰ ਤੁਸੀਂ ਆਪਣੀ ਨੌਕਰੀ ਗਵਾ ਦਿੰਦੇ ਹੋ, ਤੁਹਾਨੂੰ ਐਮਰਜੈਂਸੀ ਜਾਂ ਗੰਭੀਰ ਡਾਕਟਰੀ ਸਥਿਤੀਆਂ ਲਈ ਸਿਹਤ ਬੀਮਾ ਕਵਰੇਜ ਗਵਾਉਣ ਬਾਰੇ ਚਿੰਤਾ ਦੀ ਲੋੜ ਨਹੀਂ ਹੈ। ਜੇਕਰ ਤੁਸੀਂ ਆਪਣੇ ਕੈਨੇਡੀਅਨ ਰੁਜ਼ਗਾਰਦਾਤਾਵਾਂ ਦੁਆਰਾ ਸਮੂਹ ਸਿਹਤ ਬੀਮਾ ਕਵਰੇਜ ਕਰਦੇ ਹੋ ਤਾਂ ਇਹ ਵਧਾਇਆ ਗਿਆ ਸਿਹਤ ਕਵਰੇਜ ਹੈ ਜਿਸ ਦਾ ਤੁਸੀਂ 75 140 ਡਾਲਰ ਪ੍ਰਤੀ ਮਹੀਨਾ ਆਪਣੀ ਜੇਬ ਵਿੱਚੋਂ ਅਦਾ ਕਰਨ ਦੀ ਉਮੀਦ ਕਰ ਸਕਦੇ ਹੋ। ਇਸ ਦੇ ਉਲਟ ਸੰਯੁਕਤ ਰਾਜ ਵਿੱਚ ਨੌਕਰੀ ਗਵਾਉਣ ਦਾ ਮਤਲਬ ਅਕਸਰ ਗੰਭੀਰ ਡਾਕਟਰੀ ਦੇਖਭਾਲ ਦਾ ਲੋੜੀਂਦਾ ਸਿਹਤ ਬੀਮਾ ਗਵਾਉਣਾ। ਉੱਥੇ ਹੀ ਕੈਂਸਰ ਫੈਮਿਲੀ ਫਾਊਂਡੇਸ਼ਨ ਦੇ 25ਵੇਂ ਰੁਜ਼ਗਾਰਦਾਤਾ ਹੈਲਥ ਦੇ ਅਨੁਸਾਰ ਜਦੋਂ ਤੁਸੀਂ ਅਮਰੀਕਾ ਵਿੱਚ ਨੌਕਰੀ ਕਰਦੇ ਹੋ ਤਾਂ ਤੁਸੀਂ ਪ੍ਰੀਮੀਅਮ ਦੇ ਆਪਣੇ ਹਿੱਸੇ ਲਈ ਜੇਬ ਵਿੱਚ ਬਹੁਤ ਸਾਰਾ ਭੁਗਤਾਨ ਕਰਦੇ ਹੋ। ਤੇ ਉੱਥੇ ਦੱਸ ਦਈਏ ਕਿ ਪੇਡ ਪੈਟਰਨਲ ਛੁੱਟੀ ਕੈਨੇਡਾ ਵਿੱਚ ਨਵੇਂ ਮਾਪੇ ਫੈਡਰਲ ਜਿੱਥੇ ਇੰਪਲਾਇਮੈਂਟ ਇੰਸ਼ੋਰੈਂਸ ਪ੍ਰੋਗਰਾਮ ਦੇ ਤਹਿਤ ਲਾਭ ਪ੍ਰਾਪਤ ਕਰ ਸਕਦੇ ਨੇ ਤੇ 76 ਹਫ਼ਤਿਆਂ ਤੱਕ ਭੁਗਤਾਨ ਦਾ ਸਮਾਂ ਮਿਲ ਸਕਦਾ ਹੈ। ਇਸ ਦੇ ਉਲਟ ਸਿਰਫ USA ਦੇ ਅੰਦਰ 12 ਹਫ਼ਤੇ ਦੇ ਅਦਾਇਗੀ ਰਹਿਤ ਮਾਤਾ ਪਿਤਾ ਨੂੰ ਛੁੱਟੀ ਪ੍ਰਦਾਨ ਕੀਤੀ ਜਾ ਸਕਦੀ ਹੈ। ਤੇ ਉੱਥੇ ਦੱਸ ਦਈਏ ਕਿ ਕੈਨੇਡਾ ਦੇ ਵਿੱਚ ਹੋਰ ਬਹੁਤ ਸੁੱਖ ਸਹੂਲਤਾਂ ਤੇ ਬਹੁਤ ਕੁਝ ਜੋ ਦਿੱਤਾ ਜਾਂਦਾ ਹੈ ਅਮਰੀਕਾ ਦੇ ਮੁਕਾਬਲੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।